ਛਪੰਜਾ ਵਾਰਡ ਇਹੀ ਰਹਿੰਦੇ, ਬਾਕੀ ਵਾਰਡਾਂ ਦੇ ਨੰਬਰ ਇਹੀ ਰਹਿੰਦੇ, ਜਿੱਥੇ ਵੱਧ ਘੱਟ ਸੀ ਉਹਨੂੰ ਨਾਲ ਦੇ ਚੋਂ ਲਾਹ ਕੇ ਗਾਹਾਂ ਤੋਂ ਗਾਹਾਂ ਤੋੜ ਲੈਂਦੇ, ਤਾਂ ਕਿਆ ਵਾਰਡਬੰਦੀ ਨਹੀਂ ਸੀ ਹੋ ਸਕਦੀ? ਪਿਛਲੀ ਵਾਰ ਔਡ ਲੇਡੀਜ਼ ਸੀ, ਐਤਕੀ ਈਵਨ ਲੇਡੀਜ਼ ਕਰ ਲੈਂਦੇ। ਇਸੇ ਤਰ੍ਹਾਂ ਸ਼ਡਿਊਲ ਕਾਸਟ ਦੇ ਰੋਟੇਟ ਕਰਨੇ ਸੀ, ਉਹ ਨਹੀਂ ਕੀਤੇ। ਹੁਣ ਉਦਾਹਰਨ ਦੱਸਦਾ, ਇਹਨਾਂ ਦਾ ਵਾਰਡ ਹੈ ਗਿਆਸਪੁਰਾ ਜੀ ਦਾ, ਜਿੱਥੇ ਸਦਾ ਜਿੱਤਦੇ ਆ ਇਹ, ਉਹਨੂੰ ਮਧਾਣੀ ਮਾਰ ਕੇ ਪੰਜਾਂ 'ਚ ਵੰਡਿਆ ਤਾਂ ਕਿ ਇਹਨਾਂ ਦਾ ਵਾਰਡ ਦੀ ਬਰਬਾਦੀ ਕਰ ਦਈਏ।
ਸਾਰੇ ਹੀ ਐਸਸੀ ਨਾਲ ਦੇ ਵੀ ਵਾਰਡ।
ਸਾਰੇ ਐਸਸੀ ਕਰਤੇ ਜਾਂ ਲੇਡੀਜ਼ ਕਰਤੇ ਕਿ ਕੋਈ ਲੜ ਨਾ ਸਕੇ। ਹਰਭਜਨ ਡੰਗ ਦਾ ਵਾਰਡ ਹੈ, ਮਾਡਲ ਟਾਊਨ ਐਕਸਟੈਂਸ਼ਨ ਨੂੰ ਲੈ ਕੇ ਜੋੜਤਾ ਅੰਬੇਦਕਰ ਨਗਰ ਨਾਲ, ਇੱਕ ਲੰਬੀ ਪੱਟੀ ਬਣਾਤੀ ਤਾਂ ਕਿ ਹਰਭਜਨ ਡੰਗ ਦੇ ਪਰਿਵਾਰ ਚੋਂ ਕੋਈ ਇਲੈਕਸ਼ਨ ਨਾ ਲੜ ਸਕੇ ਤੇ ਉਹਨੂੰ ਰਿਜ਼ਰਵ ਕਰ ਦਿੱਤਾ। ਇੱਥੋਂ ਤੱਕ ਤੇ ਗੁੱਥਮ ਗੁੱਥਾ ਹੋਇਆ ਇਹ ਰਿਜ਼ਰਵ ਕਰਨ ਨੂੰ। ਸਭ ਤੋਂ ਵੱਧ ਆਬਾਦੀ ਬੀਸੀ ਦੀ ਮੇਅਰ ਸਾਹਿਬ ਦੇ ਵਾਰਡ 'ਚ ਹੈ, ਪੁਰਾਣੇ ਵਾਰਡ 'ਚ, ਤੇ ਰਿਜ਼ਰਵ ਕਿੱਥੇ ਹੁੰਦੇ ਆ? ਸੀਐਮਸੀ, ਸੀਐਮਸੀ ਵਾਲਾ ਵਾਰਡ ਰਿਜ਼ਰਵ ਹੁੰਦਾ ਹੈ। ਕਿਉਂ? ਕਿਉਂਕਿ ਉੱਥੇ ਠੋਕ ਕੇ ਕਹਿੰਦਾ ਐਮਐਲਏ, ਤੂੰ ਬਾਹਰ ਨਿਕਲ, ਤੇਰਾ ਕਿਵੇਂ ਆਉਣ ਦਊਂਗਾ। ਐਂਡ ਜਿਹੜਾ ਖਾਨਦਾਨੀ ਬਲਬੂਤੇ ਤੇ ਹੈ, ਗੁੰਡਾਗਰਦੀ ਤੇ ਐਮਐਲਏ ਹੈ, ਉਹਨੂੰ ਵੀ ਭਜਾ ਲਿਆ ਇਹਨਾਂ ਨੇ। ਇੱਕ ਵੀ ਆਤਮ ਨਗਰ ਦੇ ਵਿੱਚ ਰਿਜ਼ਰਵ ਨਹੀਂ ਹੋਣ ਦਿੱਤਾ, ਜਦ ਕਿ ਮੈਕਸਿਮਮ ਆਬਾਦੀ ਬੀਸੀ ਕਮਿਊਨਿਟੀ ਦੀ ਆਤਮ ਨਗਰ 'ਚ ਹੈ। ਇਹ ਸਰਕਾਰ ਭਗਵੰਤ ਮਾਨ ਨੂੰ ਕਿ ਨਾਮ ਡਿਲੀਮਿਟੇਸ਼ਨ ਦੀ ਬਜਾਏ ਨਾਮ ਹੀ ਡਿਕਲੇਅਰ ਕਰਦੇ ਕੌਂਸਲਰਾਂ ਦੇ। ਬੜਾ ਬਦਲ ਲੈ ਕੇ ਆਇਆ ਤੂੰ, ਰੰਗਲਾ Punjab, ਲੁਟੇਰਿਆਂ ਦਾ Punjab ਬਣਾ ਦਿੱਤਾ। ਡਾਕੇ ਮਾਰਨ ਲੱਗੇ ਹੋਏ ਆ, ਦੁਕਾਨਾਂ ਤੇ ਕਬਜ਼ੇ, ਪਲਾਟਾਂ ਤੇ ਕਬਜ਼ੇ, ਚਿੱਟਾ ਵੇਚਣ ਵਾਲੇ, ਸ਼ਰੇਆਮ ਕਹਿੰਦਾ ਚਿੱਟਾ ਵੇਚਣ ਵਾਲੇ। ਤੁਹਾਨੂੰ ਦੋ ਦਿਨ ਚ ਪ੍ਰੈਸ ਕਾਨਫਰੰਸ ਕਰਕੇ ਦੱਸੂਗਾ। ਏਐਸਆਈ ਥਾਣੇ ਦਾ ਵੇਚਦਾ ਚਿੱਟਾ, ਕਮਿਸ਼ਨਰ ਨੂੰ ਦੇ ਕੇ ਆਇਆ ਇੱਕ ਮਹੀਨਾ ਪਹਿਲਾਂ, ਕਮਿਸ਼ਨਰ ਨੇ ਹੁੰਡਲ ਨੂੰ ਦਿੱਤੀ ਹੈ, ਆਪਣੀ ਮੇਜ਼ ਤੋਂ ਪੜ੍ਹੀ ਨਹੀਂ ਉਹਨੇ ਦਰਖਾਸਤ ਜਿਹਦੇ ਨਾਮ ਦਿੱਤੇ ਕੌਣ ਕੌਣ ਚਿੱਟਾ ਵੇਚਦੇ ਆ। ਇਹ ਭਗਵੰਤ ਮਾਨ ਦੇ ਬੰਦੇ ਚਿੱਟਾ ਵੇਚਦੇ ਆ। ਕੱਲਾ ਹੀ ਨਹੀਂ ਹੈ, ਗੱਡੀ ਫੜਾਈ ਸੱਤ ਪੇਟੀਆਂ ਚੰਡੀਗੜ੍ਹ ਦੀ ਸ਼ਰਾਬ ਦੀਆਂ, ਉਹਨੂੰ ਫੜ ਕੇ ਲੈ ਗਏ, ਤਿੰਨ Punjab ਦੀਆਂ ਪਾ ਕੇ ਉਹਦੀ ਬੇਲ ਕਰਕੇ ਉਹ ਭੇਜਿਆ, ਕਹਿੰਦੇ ਜੀ ਐਮਐਲਏ ਦੀਆਂ। ਤੁਹਾਨੂੰ ਪਤਾ ਨਹੀਂ ਕਿਹੜਾ ਗੋਦਾਮ ਫੜਿਆ ਸੀਗਾ ਜਿਹਦੇ ਵਿੱਚ ਦਸ ਟਰੱਕ ਸ਼ਰਾਬ ਦੇ ਮਿਲੇ ਸੀ। ਅੱਜ ਤੱਕ ਉਹ ਕੇਸ ਦਾ ਕੀ ਹੋਇਆ? ਕਿਉਂਕਿ ਉਹ ਐਮਐਲਏ ਦਾ ਸੀ। ਇੱਕ ਚੋਰ ਨੇ ਚੋਰੀ ਕਰ ਲਈ, ਦਸ ਲੱਖ ਦੇ ਗਹਿਣੇ ਲੈ ਗਿਆ, ਕਿਹਨੂੰ ਵੇਚਿਆ ਉਹ ਵੀ ਪਤਾ ਹੈ। ਘਰ ਕਿਹਦਾ? ਰਿਟਾਇਰਡ ਸੈਸ਼ਨ ਜੱਜ ਦਾ, ਜੇ ਐਸ ਚਾਵਲਾ ਦਾ ਨਾਮ ਲੈ ਕੇ ਦੱਸਦਾ ਹੈ। ਕੁੜੀ ਉਹਦੀ ਫੋਰਟਿਸ ਦੇ ਵਿੱਚ ਡਾਕਟਰ ਹੈ ਸੀਨੀਅਰ, ਐਫ ਆਈ ਆਰ ਨਹੀਂ ਹੋਣ ਦਿੱਤੀ। ਐਫ ਆਈ ਆਰ ਹੋ ਗਈ ਤਾਂ ਦੁਗਰੀ ਦੀ ਐਸ ਐਚ ਓ ਕਹਿੰਦੀ ਹੈ, ਐਮ ਐਲ ਏ ਕਹਿੰਦਾ ਮੈਂ ਇਹਨੂੰ ਫੜਨ ਨਹੀਂ ਦੇਣਾ, ਮੇਰਾ ਵੋਟਰ ਹੈ। ਐਮ ਐਲ ਏ ਬੰਦੇ ਭੇਜਦਾ ਕਿ ਤਿੰਨ ਲੱਖ ਚ ਰਾਜੀਨਾਮਾ ਕਰ ਲਓ। ਇਹ ਚੋਰਾਂ ਤੋਂ ਚੋਰੀ ਕਰਾਉਣ ਵਾਲੇ ਐਮ ਐਲ ਏ, ਆਹੀ ਕੁਝ ਕਰਨਾ ਸੀ। ਹੋਣ ਨਹੀਂ ਦੇਵਾਂਗੇ, ਇਹ ਗਰੰਟੀ ਕਹਿੰਦਾ ਇਲੈਕਸ਼ਨ ਨਹੀਂ ਹੋਊਗੀ। ਇਹ ਇਹਨਾਂ ਦੀ ਚੋਰ ਦਰਵਾਜ਼ੇ ਚੱਲਣ ਨਹੀਂ ਦੇਵਾਂਗੇ। ਅਸੀਂ Punjab ਦੇ ਬੰਦੇ ਵਿਕੇ ਨਹੀਂ ਹੋਏ, ਸਾਡੇ ਰਗਾਂ 'ਚ ਖੂਨ ਵਗਦਾ, ਗਰਮ ਖੂਨ ਹੈ।
ਟਾਂਡਾ ਸਾਹਿਬ ਟਾਂਡਾ ਸਾਹਿਬ, ਹੁਣ ਬੇਨਤੀ ਇਹ ਆ ਵੀ ਤੁਸੀਂ ਅੱਜ ਸਿਸਟਮ ਲੈ ਕੇ ਮਿਲੇ ਹੋ ਤੇ ਅਸੀਂ ਵੀ ਦੇਖਿਆ ਮੈਡਮ ਸਾਹਿਬ ਤੁਹਾਨੂੰ ਵਾਸਤਾ ਕਿ ਜੇਕਰ ਤੁਹਾਡੀ ਗੱਲ ਨਾ ਮੰਨੀ ਗਈ,
ਇਹ ਤਾਂ ਵਿਚਾਰੇ ਆ, ਇਹਨਾਂ ਨੇ ਕੀ ਕਰਨਾ?
ਤੁਸੀਂ ਕੋਰਟ ਜਾਓਗੇ ਜੀ?
ਜੇ ਪਹਿਲਾਂ ਹੀ ਕਾਨੂੰਨ ਨਾ ਕਰ ਲੈਂਦੇ, ਸਾਨੂੰ ਆਣਾ ਕਿਉਂ ਪੈਂਦਾ?
ਤੁਸੀਂ ਕੋਰਟ ਜਾਓਗੇ ਸਰ? ਸਰ, ਕੋਰਟ ਜਾਓਗੇ?
ਸੌ ਪ੍ਰਤੀਸ਼ਤ ਕੋਰਟ 'ਚ ਜਾਵਾਂਗੇ, ਇਹਦੇ 'ਚ ਡਾਊਟ ਹੈ?
ਕੀ ਟਾਂਡਾ ਸਾਹਿਬ ਸਰਕਾਰ ਦੀ
ਇਹਨਾਂ ਇਹਨਾਂ ਮੇਰੀ ਗੱਲ ਸੁਣੋ, ਜਿਹੜਾ ਲੋਕਲ ਗਵਰਨਮੈਂਟ ਡਾਇਰੈਕਟਰ ਨੇ ਇਹ ਝੂਠਾ ਪਲੰਦਾ ਬਣਾਇਆ, ਇਹਦੇ ਤੋਂ ਉਮੀਦ ਰੱਖਾਂਗੇ? ਜਿਹੜੇ ਨਕਸ਼ਾ ਚੁਬਾਰੇ ਤੇ ਟੰਗਿਆ, ਇਹਨਾਂ ਤੋਂ ਉਮੀਦ ਰੱਖਾਂਗੇ? ਜਿਨ੍ਹਾਂ ਨੇ ਬੋਰਡ ਦੀ ਪ੍ਰੋਸੀਡਿੰਗ ਨਹੀਂ ਦਿੱਤੀਆਂ ਸਾਨੂੰ, ਇਹਨਾਂ ਤੋਂ ਉਮੀਦ ਰੱਖਾਂਗੇ? ਮੈਂ ਇਹਨਾਂ ਨੂੰ ਮੇਲ ਪਾਈ ਹੈ ਕਿ ਮੈਨੂੰ ਪ੍ਰੋਸੀਡਿੰਗ ਦਿਓ ਬੋਰਡ ਦੀ। ਦੱਸੋ ਇਹ ਕਿੱਦਾਂ ਕੱਟਿਆ ਤੁਸੀਂ? ਆਪ ਕਿਹਾ ਕਿ ਤੁਸੀਂ ਮੈਨੂੰ ਦੱਸੋ, ਆਹ ਆਬਾਦੀ ਦੀ ਕਦ ਗਣਨਾ ਕੀਤੀ ਹੈ ਤੁਸੀਂ? ਜਿਹੜੀ ਆਬਾਦੀ ਲਿਖੀ ਹੈ, ਝੂਠੀ ਆਬਾਦੀ ਹੈ। ਇੱਥੇ ਬੈਠ ਕੇ ਕਲਰਕਾਂ ਨੇ ਭਰੀ ਹੋਈ ਹੈ। ਪੂਰੇ ਲੁਧਿਆਣੇ ਸ਼ਹਿਰ 'ਚ ਬਾਹਰ ਜਾਂਦੇ ਜਿਹਦੇ ਮਰਜ਼ੀ ਮੂੰਹ ਨੂੰ ਮਾਈਕ ਲਾ ਕੇ ਪੁੱਛੋ, ਤੇਰੇ ਘਰ ਕੋਈ ਆਬਾਦੀ ਚੈੱਕ ਕਰਨ ਆਇਆ? ਨਹੀਂ ਆਇਆ। ਇਹਨਾਂ ਕੋਲ ਕਿੱਥੋਂ ਆਈ ਹੈ ਆਬਾਦੀ ਇਹ?
ਟਾਂਡਾ ਸਾਹਿਬ, ਤੁਸੀਂ ਕਹਿੰਦੇ ਹੋ ਵੀ ਆਬਜੈਕਸ਼ਨ ਦੇ ਰਹੇ ਹੋ ਵੀ ਅਦਾਲਤ
ਚੱਲ ਬਸ ਹੋ ਗਿਆ, ਹੈਗਾ ਅੱਜ ਇਹੀ ਕਹਿਣਾ।
ਟਾਂਡਾ ਸਾਹਿਬ, ਦੂਰਬੀਨ ਲੈ ਕੇ ਆਏ ਹੋ ਨਕਸ਼ਾ ਦੇਖਣ ਲਈ, ਉਹਦੇ ਬਾਰੇ ਕੁਝ?
ਜਾਵਾਂਗੇ ਸਰਕਾਰ ਦੀ।
ਨਜ਼ਰ ਹੀ ਨਹੀਂ ਆਉਂਦਾ ਜੀ।
ਦੂਰਬੀਨ ਤੈਨੂੰ ਦੇ ਦੇਣੇ, ਉਦੋਂ ਬਾਅਦ ਫੈਸਲਾ ਤੂੰ ਕਰ ਦੇ।
ਉੱਥੇ ਹੀ ਆ, ਪਹਿਲਾਂ ਵੀ ਉੱਥੇ ਹੀ ਲੱਗਦਾ ਰਿਹਾ, ਅੱਜ ਵੀ ਉੱਥੇ ਹੀ ਆ।
ਜਿਹੜਾ ਉਹ ਕਹਿੰਦੇ ਆ ਕਾ Congress, ਭਾਜਪਾ ਤੇ ਅਕਾਲੀ ਦਲ ਨੂੰ ਲੁਧਿਆਣੇ ਦੀ ਜਨਤਾ ਦੂਰਬੀਨ ਲੈ ਕੇ ਲੱਭ ਰਹੀ ਆ ਵੀ ਇਹਨਾਂ ਨੂੰ ਪੰਜ ਸਾਲ ਕੌਂਸਲਰ ਬਣਾਇਆ, ਇਹਨਾਂ ਨੇ ਨਾਲੀ ਨਹੀਂ ਬਣਾਈ ਹੁਣ ਤੱਕ। ਇਹਨਾਂ ਨੂੰ ਲੋਕ ਦੂਰਬੀਨ ਲੈ ਕੇ ਲੱਭ ਰਹੇ ਆ। ਨਕਸ਼ਾ ਤਾਂ ਜਿੱਥੇ ਵੀਹ ਸਾਲ ਦਾ ਲੱਗਦਾ ਵਾ, ਉੱਥੇ ਹੀ ਲੱਗਦਾ ਪਿਆ ਵਾ। ਕੋਈ ਨਵੇਂ ਨਹੀਂ ਰਿਵਾਜ ਪਾਉਣੇ ਇਹਨਾਂ ਤਰ੍ਹਾਂ। ਇਹ ਜਦੋਂ ਆਉਂਦੇ ਸੀ ਰਾਜ ਪਾਟ ਦੇ ਵਿੱਚ, ਉਦੋਂ ਇਹ ਆਪਣੇ ਰਿਵਾਜ ਲੈ ਕੇ ਆਉਂਦੇ ਸੀ। ਸਾਡੇ ਉਹੀ ਰਿਵਾਜ ਨੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਾਂ ਸਾਨੂੰ ਜੋ ਸੰਦੇਸ਼ ਮਾਨ ਸਾਹਿਬ ਨੇ ਦਿੱਤਾ ਹੋਇਆ। ਕੋਈ ਨਵਾਂ
ਐਮਐਲਏ ਸਾਹਿਬ, ਉਹਨਾਂ ਨੇ ਉਹਨਾਂ ਦਾ ਕਹਿਣਾ, ਕਹਿੰਦੇ ਵਾਰਡ ਵੀ ਬਦਲੇ ਗਏ ਨੇ, ਕਹਿੰਦੇ ਕਹਿੰਦੇ ਇਸ ਕਰਕੇ ਨਕਸ਼ਾ।
ਦੇਖੋ, ਗੱਲ ਸੁਣ ਲਓ, ਕਾਨੂੰਨ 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 ਜਿਵੇਂ ਕਹਿੰਦਾ ਵਾ, ਜੋ ਕਾਨੂੰਨ ਕਹਿੰਦਾ ਉਸੇ ਹਿਸਾਬ ਨਾਲ ਵਾਰਡ ਬਣਿਆ। ਇਹਨਾਂ ਨੂੰ ਆਪਣੇ ਵਾਲੇ ਸਮੇਂ ਯਾਦ ਆਉਂਦੇ ਆ। ਇਹਨਾਂ ਨੂੰ ਕਹੋ ਪੁਰਾਣੀਆਂ ਲਿਸਟਾਂ ਕੱਢ ਕੇ ਦੇਖ ਲਓ, ਪੁਰਾਣੇ ਨਕਸ਼ੇ ਜਿੱਥੇ ਲੱਗਦੇ ਸੀ ਉੱਥੇ ਦੇਖ ਲਓ। ਜਿੱਥੇ ਅੱਜ Aam Aadmi Party ਦੇ ਰਾਜਪਾਟ 'ਚ ਨਕਸ਼ਾ ਲੱਗਿਆ, ਮੈਡਮ ਕਮਿਸ਼ਨਰ ਦੇ ਸਟਾਫ ਨੇ ਲਾਇਆ, ਵੀਹ ਸਾਲ ਤੋਂ ਉੱਥੇ ਹੀ ਲਾਉਂਦੇ ਆਏ ਆ, ਕੋਈ ਨਵਾਂ ਨਹੀਂ ਆਇਆ। ਅਸਲ ਦੂਰਬੀਨਾਂ ਇਹਨਾਂ ਨੂੰ ਲੋਕ ਇਹਨਾਂ ਨੂੰ ਲੋਕ ਲੱਭਦੇ ਫਿਰਦੇ ਆ ਦੂਰਬੀਨਾਂ ਲੈ ਕੇ, ਇਹ ਲੋਕਾਂ ਨੂੰ ਨਹੀਂ ਲੱਭਦੇ ਪਏ।
ਐਮਐਲਏ ਸਾਹਿਬ ਕਹਿੰਦੇ ਕਿ ਆਬਾਦੀ ਦਾ ਸਰਵੇ ਤਾਂ ਹੋਇਆ ਨਹੀਂ ਹੈ, ਤੇ ਕਿਸ ਤਰ੍ਹਾਂ ਆਬਾਦੀ ਜਿਹੜੀ ਹੈ ਲਿਖੀ ਗਈ ਹੈ?
ਹਾਂ,
ਕਹਿੰਦੇ ਕਿਸੇ ਦੇ ਘਰੇ ਜਾ ਕੇ ਸਰਵੇ ਤਾਂ ਕੀਤਾ ਨਹੀਂ ਗਿਆ।
ਬਿਲਕੁਲ ਆਬਾਦੀ ਦਾ ਸਰਵੇ ਹੋਇਆ ਜੀ, ਟੋਟਲ ਸਰਵੇ ਹੋਇਆ ਆਬਾਦੀ ਦਾ।
ਦੇਖੋ, ਇਹਨਾਂ ਇਹਨਾਂ ਦਾ ਤਾਂ ਹੁਣ ਉਹ ਮੁੱਦਾ ਵਾ, ਆਟਾ ਗੁੰਨਦੀ ਹਿਲਦੀ ਕਿਉਂ ਆ?
ਹਾਂ, ਇਹ ਇਹਨਾਂ ਦਾ ਕੋਈ ਮੁੱਦਾ ਨਹੀਂ, ਇਹਨਾਂ ਨੂੰ ਕਹੋ ਮੈਦਾਨ ਚ ਆਓ। ਆ ਜਾਣਾ ਹੁਣ ਦੋ ਮਹੀਨੇ ਤੱਕ ਸਮਾਂ, ਲੋਕਾਂ ਨੇ ਦੱਸਣਾ ਤੁਹਾਨੂੰ। ਜਿਵੇਂ Punjab ਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ ਭੇਜਿਆ, ਐਦਾਂ ਹੀ ਸਾਰੇ ਸ਼ਹਿਰਾਂ ਦੇ ਵਿੱਚ ਇੱਥੇ ਹਾਊਸ ਬਣੂਗਾ ਔਰ Aam Aadmi Party ਦਾ ਜਿਹੜਾ ਝੰਡਾ ਉਹ ਬੁਲੰਦ ਹੋਊਗਾ।